ਬਿੱਤੇ ਕੱਲ ਦਰਾਹਾ ਥਾਣੇ ਦੇ ਅਧੀਨ ਆਉਂਦੇ ਪਿੰਡ ਚਣਕੋਈਆਂ ਖੁਰਦ ਵਿਖੇ ਪਿੰਡ ਦੇ ਸਾਬਕਾ ਸਰਪੰਚ ਜਗਜੀਤ ਸਿੰਘ ਜੱਗੀ ਦੀ ਮੋਟਰ ਉੱਪਰ ਕੁਝ ਅਣਪਛਤੇ ਵਿਅਕਤੀਆਂ ਵੱਲੋਂ ਹਮਲਾ ਕਰਕੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ ਤੇ ਉਸਦੇ ਭਰਾ ਬਲਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ ਇਸੇ ਦਿਨ ਖੰਨਾ ਪੁਲਿਸ ਨੇ ਕਾਰਵਾਈ ਕਰਦੇ ਆ 11 ਦੋਸ਼ੀਆਂ ਨੂੰ ਗ੍ਰਿਫਤਾਰ ਇਸੇ ਕੜੀ ਤਹਿਤ ਅੱਜ ਖੰਨਾ ਪੁਲਿਸ ਦੇ ਕਪਤਾਨ ਤਵਨਦੀਪ ਚੌਧਰੀ ਅਤੇ ਡੀਐਸਪੀ हेमंत कुमार ਨੇ प्रेस कॉन्फ्रेंस ਕਰਕੇ ਇਸ ਬਾਬਤ ਜਾਣਕਾਰੀ ਸਾਂਝਾ ਕੀਤੀ ਉਹ ਸੁਣਦੇ ਆਂ ਸਾਣਾ ਦੁਰਾਹਾ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਪ੍ਰੈਸ ਨੋਟ ਤੋਂ ਉਹਨੂੰ ਦਿੱਤੇ ਆ 44 ਨੰਬਰ ਇੱਕ ਦਰਜ ਕੀਤੀ ਹੈ ਇਹ ਜੀ ਬਲਜੀਤ ਸਿੰਘ ਇਹ ਚ ਕੰਪਲੇਨੈਂਟ ਹੈ ਉਹਨੇ ਜਿਹੜਾ ਉਹਦੀ ਸਟੇਟਮੈਂਟ ਹੈ ਉਹਦੀ ਸਟੇਟਮੈਂਟ ਦੇ ਮੁਤਾਬਕ ਸਟਾਰਟ ਹੈ ਗੱਲ ਉਹ ਐਫ ਆਈ ਆਰ ਲੋਜ ਕੀਤੀ ਹੈ ਅnder section BNS ਨੀ ਤਰ੍ਹਾਂ ਆ ਮਾ ਸਾਰੀਆਂ ਪ੍ਰਸ਼ਨਾਂ ਉਤੇ ਦਿੱਤੀਆਂ ਹੋਈਆਂ ਕਿ ਕਿਵੇਂ 22 ਨੇ ਬੰਦੇ ਉਹਨਾਂ ਨੇ ਦੱਸੇ ਤੇ ਬਾਕੀ 80% ਬੰਦੇ ਉਹਨਾਂ ਦੀ ਜ਼ਮੀਨ ਤੇ ਆ ਕੇ ਉਹਨਾਂ ਦਾ ਮਾਰਕਟਾਈ ਕੀਤੀ ਮਾਰ ਦੇਣ ਦੀਆਂ ਦੇ ਨਾਲ ਜਿਹਦੇ ਤੇ ਪੁਲਿਸ ਦੇ ਕੋਲ ਜਦੋਂ ਇਨਫੋਰਮੇਸ਼ਨ ਆਈ ਤੇ ਤੁਰੰਤ ਉੱਥੇ ਪਹੁੰਚ ਕੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਵਿੱਚੋਂ ਅਸੀਂ ਕਰੀਬ 11 ਬੰਦੇ ਜਿਹੜੇ ਐ ਗਿਸਤਾਰ ਕਰ ਲਈ ਹੈ ਤਾਂ ਕਿ ਲਾਈਡ ਆਟਰ ਮੇਨਟੇਨ ਰਹੇ ਉਹਦੇ ਵਿੱਚ ਅੱਜ-ਅੱਜ ਪੋਸਟ ਪਾਰਟੀਆਂ ਜ ਬਣਾ ਕੇ ਸਾਰੇ ਬੰਦਿਆਂ ਦੀ ਤੁਰੰਤ ਗਿਸਤਰੀ ਕੀਤੀ ਔਰ ਇਹਦੀ ਜਿਹੜੀ ਆਂਦਾਇ ਤਫਤੀਸ਼ ਹੈ ਉਹ ਅਮਚਲੀਆਂ ਦੀ ਜਾ ਰਹੀ ਹੈ ਜਿਹਦੇ ਵਿੱਚ ਅਜੇ ਜਿਹੜੀ ਬਾਕੀ ਰਿਕਵਰੀ ਹਥਿਆਰਾਂ ਦੀ ਪਲੱਸ ਜਿਹੜੇ ਵਹੀਕਲ ਯੂਜ਼ ਹੋਏ ਆ ਉਹ ਵੀ ਕੀਤੀ ਜਾ ਰਹੀ ਹੈ ਇਹਦੇ ਵਿੱਚ ਜਿਹੜਾ ਵਜਾ ਰੰਜਿਸ਼ ਹੈ ਉਹ ਲੈਂਡ ਦਾ ਡਿਸਪਿਊਟ ਹੈ ਇਹ ਦੱਸਣਯੋਗ ਇਥੇ ਇਹ ਹੈ ਕਿ ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕੀਤੇ ਐ ਇਹਦੇ ਵਿੱਚ ਕਈ ਇਸ ਤਰ੍ਹਾਂ ਦੇ ਮੁਰਜ਼ਮ ਨੇ ਜਿਨ੍ਹਾਂ ਤੇ ਕਈ ਕਈ ਮਕਦਮੇ ਦਰਜ ਨੇ ਇਦੇ ਵਿੱਚ ਅਸੀਂ ਹੁਣਾਂ ਬੰਦਿਆਂ ਦੇ ਨਾਮ ਵੀ ਵਿੱਚ ਦਿੱਤੇ ਆ ਪ੍ਰੈਸ ਨੋਟ ਦੇ ਵਿੱਚ ਜਿਹੜੇ ਉਹਨਾਂ ਨੇ ਲਿਖਾਏ ਆ ਜਿਹੜੇ ਬੰਦੇ ਅਸੀਂ ਹੁਣ ਤੱਕ ਗ੍ਰਿਫਤਾਰ ਕਰ ਲਏ ਉਹ ਵੀ ਜਿਹੜੇ ਬੰਦੇ ਮਤਲਬ ਬਦਨਾਮ ਕਿਸਮ ਦੇ ਬੰਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਚ ਲੈਂਦੇ ਨੇ ਉਹ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਜੋ ਪੁਲਿਸ ਦੀ ਬਣਦੀ ਸੀ ਤਾਂ ਕਿ ਜਿਹੜਾ ਲਾਇਨਡ ਆਰਡਰ ਹੈ ਉਹਨੂੰ ਮੇਨਟੇਨ ਰੱਖਿਆ ਜਾਵੇ ਤੁਰੰਤ ਅਸੀਂ ਕੌਗਨੀਸ਼ੈਂਸ ਲਿੱਤਾ ਤੇ ਆਪਣੇ ਸੀਨੀਅਰ ਆਫਸਰਾਂ ਦੀ ਹਦਾਇਤ ਦੇ ਮੁਤਾਬਕ ਸਖਤ ਮਿਹਨਤ ਕਰਕੇ ਇਹਨਾਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਔਰ ਅਸੀਂ ਤਾਂ ਕਿ ਸਾਡਾ ਜਿਹੜਾ ਆਪਣਾ ਇਹ ਇਲਾਕਾ ਹੈ ਪੁਲਿਸ ਜ਼ਿਲ੍ਹਾ ਖੰਡਾ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਯਾਦਵ ਜੀ ਜਿਨ੍ਹਾਂ ਦਾ ਪ੍ਰਾਨ ਹੈ ਕਿ ਅਸੀਂ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਣ ਦੇਣਾ ਔਰ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਨਹੀਂ ਲੈਣ ਦੇਣਾ ਸਟਰਡੇ 11 ਬੰਦੇ ਕਾਬੂ ਕੀਤੇ ਗਏ ਇਹਨਾਂ ਤੋਂ ਹਤਿਆ ਵੀ ਬਰਾਮਦ ਹੋਈ। ਤੁਹਾਨੂੰ ਮੈਂ ਦੱਸਿਆ ਹੈਗਾ ਕਿ ਅਸੀਂ ਇਹ ਗੈਸਟਾਰੀ ਤੁਰੰਤ ਕਰ ਲਈ ਹੈ ਕਿ ਜਿਹੜੀ ਇਹਨਾਂ ਦੇ ਵਿੱਚ ਬਰਾਮਦਗੀ ਹੋ ਕੀਤੀ ਜਾ ਰਹੀ ਹੈ। ਸਰ ਜਿਹੜੇ ਇਹ ਸਾਰੇ ਹੈਗੇ ਨੇ ਇਹ ਕਿਸ ਕਾਰੋਬਾਰ ਨਾਲ ਰਿਲੇਟਡ ਹੈਗੇ ਜਿਹੜੇ ਮੁਕੱਦਮੇ ਰਜਿਸਟਰਡ ਹੈਗੇ ਨੇ ਕੀ ਇਹ ਸਾਰੇ ਪ੍ਰੋਪਰਟੀ ਨਾਲ ਰਿਲੇਟਡ ਹੈਗੇ ਜਾਂ ਕੋ ਵਕ ਵਕ ਹੋ ਰਿਹਾ? ਜੀ ਜਨਾ ਜੀ ਆਡਾ ਡਪਟਰੀ ਦਰਜ ਨੇ ਮਾਰਕੁਟਾਈ ਦੇ ਵੀ ਨੇ ਇਹਨਾਂ ਦੇ ਵਿੱਚ ਹੀਨਿਸ ਕ੍ਰਾਈਮ ਦੇ ਵੀ ਨੇ ਈਵਨ ਐਨਡੀਪੀਐਸ ਦੇ ਵੀ ਨੇ ਇਹ ਬੰਦੇ ਜਿਹੜੇ 1 ਕਿ ਪਿੰਡ ਨੇ ਜੀ 1 ਕਿ ਪਿੰਡ ਦੇ ਮੌਜੂਦ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਆਂਗਾ ਪ੍ਰੈਸ ਨੋਟ ਦੇ ਵਿੱਚ ਇਹ ਸਾਰੇ ਦੁਰਾਹਾ ਤੇ ਦੁਰਾਹਾ ਦੇ ਆਲੇ ਦੁਆਲੇ ਜਿਹੜੇ ਪਿੰਡ ਨੇ ਉੱਥੋਂ ਦੇ ਨੇ ਇਹ ਚੁਣਕੂਆਂ ਖੋੜਨ ਦੇ ਵਿੱਚ ਜਿਹੜਾ ਝਗੜਾ ਹੋਇਆ ਸੀ ਜਿੱਥੇ ਲੈਂਡ ਡਿਸਪਿਊਟ ਚੱਲ ਰਿਹਾ ਹੈਗਾ ਉਹਦੇ ਵਿੱਚ ਇਹ ਜਿਹੜੇ ਆਇਡੈਂਟੀਫਾਈਡ ਜਿਹੜੇ ਉਹਨਾਂ ਨੇ 22 ਬੰਦੇ ਲਿਖਾਏ ਨੇ ਤੇ ਪਲੱਸ ਅਨ ਆਇਡੈਂਟੀਫਾਈਡ ਬੰਦੇ ਉਹ ਅਨ ਆਇਡੈਂਟੀਫਾਈਡ ਬੰਦੇ ਵੀ ਇਹਨਾਂ ਦੀ ਪੁਸ਼ਗੀਸਟ ਦੇ ਆਧਾਰ ਤੇ ਤੇ ਪਲੱਸ ਜਿਹੜੇ ਅਗੇ ਇਹ ਇੰਜਰਡ ਬੰਦੇ ਆ ਕਿਉਂਕਿ ਇਹਦੇ 'ਚ ਇੱਕ ਬਲਜੀਤ ਸਿੰਘ ਦੀ ਸਟੇਟਮੈਂਟ ਹੈ ਪਲੱਸ ਜਿਹੜੀ ਅੱਗੇ ਇਹਦੇ ਵਿੱਚ ਤਿੰਨ ਚਾਰ ਬੰਦਿਆਂ ਦੇ ਇਸ ਤੋਂ ਇਲਾਵਾ ਸੱਟਾਂ ਲੱਗੀਆਂ ਐ ਉਹ ਜਿਹੜੀਆਂ ਉਹਨਾਂ ਦੀ ਵੀ ਅਸੀਂ ਸਟੇਟਮੈਂਟਸ ਲੈ ਰਹੇ ਆ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆ ਅਸੀਂ ਅੱਗੇ ਨੋਮੀਨੇਟ ਹੋ ਰਹੇ ਆ ਤੇ ਆਇਡੈਂਟੀਫਾਈ ਕਰ ਰਹੇ ਆ ਤੇ ਅੱਗੇ ਕਿਸ ਤਰ੍ਹਾਂ ਸਰ ਕਾਰੋਬਾਰ ਕੀ ਹੈ ਜੀ ਇਹਨਾਂ ਦਾ ਕਾਰੋਬਾਰ ਮੇਨ ਕੀ ਹੈ ਇਹਨਾਂ ਦਾ ਜਿਹੜੇ ਨੇ ਇਤਿਆਜ਼ ਨਹੀਂ ਕੀਤੇ ਨੇ ਜੀ ਹੂੰ ਉਹਨਾਂ ਦੇ ਆਪਣੇ ਪਰਸਨਲ ਸੀਜ ਜਾਂ ਉਹ ਐਂ ਕਿਤੇ ਆ ਉਹ ਬਰਾਮਦ ਕੀਤੇ ਜਾ ਰਹੇ ਆ ਜਦੋਂ ਬਰਾਮਦਗੀ ਹੋ ਜਾਏਗੀ ਤੇ ਇਹਨਾਂ ਦੀ ਫੇਰ ਅਸੀਂ ਦੇਖਾਂਗੇ ਕਿ ਇਹ ਲਾਇਸੈਂਸੀ ਨੇ ਜਾਂ ਨਜਾਇਜ਼ ਨੇ ਸਰ ਜਿਹੜੇ ਇੰਜਰਡ ਨੇ ਉਹਨਾਂ ਦੇ ਕਿੰਨੀ ਸੱਟਾਂ ਲੱਗੀਆਂ ਨੇ ਇੰਜਰਡ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਵੀ ਜਿਹਦੀ ਅਸੀਂ ਸਟੇਟਮੈਂਟ ਲਿਖੀ ਆ ਉਹਦੀ ਜਿਹੜੀ ਐਮਐਲਆਰ ਹੈ ਉਹ ਉਹਦੇ ਐਮਐਲਆਰ ਦੇ ਮੁਤਾਬਿਕ ਜੋ ਡਾਕਟਰਾਂ ਦੀ ਰਿਪੋਰਟ ਹੈ ਉਹਦੇ ਸੱਟਾਂ ਸਭ ਤੋਂ ਵੱਧ ਹੈ ਬਾਹਾਂ ਤੇ ਸੱਟਾਂ ਨੇ ਉਹਦੇ ਤੇ ਜਿਹੜੇ ਬਾਕੀ ਹੈ ਉਹਨਾਂ ਦੇ ਵੀ ਇੱਕ ਦੀ ਬਾਹ ਤੇ ਹੈ ਇੱਕ ਦੇ ਕੰਨ ਤੇ ਸੱਟ ਹੈਗੀ ਠੀਕ ਹੈ ਜੀ ਇਹ ਸਾਰੀਆਂ ਜਿਹੜੀਆਂ ਸੱਟਾਂ ਨੇ ਸੱਟਾਂ ਤੇਜ਼ ਅਰਚਾਰ ਨਾਲ ਉਹਨਾਂ ਨੇ ਕਿਰਪਾਨ ਦਾ ਯੂਜ਼ ਕੀਤੀਆਂ ਜਿਹੜੀ ਗੋਲੀ ਫਾਇਰਿੰਗ ਕੀਤੀ ਹੈ ਜਿਹੜੀ ਫਾਇਰ ਕੀਤਾ ਉਹ ਵੀ ਕਿਉਂਕਿ ਜਦੋਂ ਉਹ ਆਏ ਨੇ ਤੇ ਉਹਨਾਂ ਨੇ ਹਵਾ 'ਚ ਫੈਲ ਕੀਤੀ ਪਹਿਲਾਂ ਡਰਾਇਆ ਉਹਨਾਂ ਨੂੰ ਹਵਾ 'ਚ ਫੈਲ ਕਰਕੇ ਤੇ ਫਿਰ ਜਿਹੜੀਆਂ ਕਿਰਪਾਨਾਂ ਲੈ ਕੇ ਉਹਨਾਂ ਦਾ ਮਾਰਕਟਾਈ ਕੀਤੀ ਇਹ ਤਫ਼ਤੀਸ਼ ਦੇ ਵਿੱਚ ਇਹ ਸਾਰੀਆਂ ਗੱਲਾਂ ਆ ਰਹੀਆਂ ਤੇ ਹੁਣ ਤੱਕ ਦੀ ਤਫ਼ਤੀਸ਼ ਸੱਟਾਂ ਦੇ ਮੁਤਾਬਕ ਹੁਣ ਤੱਕ ਉਹ ਕਿਰਪਾਨਾਂ ਜ਼ਿਆਦਾ ਯੂਜ਼ ਕਰਕੇ ਉਹਨਾਂ ਨੇ ਜਿਹੜੀਆਂ ਇਹ ਸੱਟਾਂ ਮਾਰੀਆਂ ਫਾਇਰ ਦੇ ਨਾਲ ਹਥਿਆਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਸੱਟ ਜਿਹੜੇ ਇੰਜਰਡ ਬੰਦੇ ਆ ਡਾਇਰੈਕਟ ਫਾਇਰ ਕੋਈ ਨਹੀਂ ਉਹਨਾਂ ਤੇ ਲੱਗਿਆ ਜਿਹੜੇ ਸਰ ਫੜੇ ਜਾਂਦੇ ਪ੍ਰਣਾਵਕਰੀ ਮੰਡਲ ਉਹ ਵੀ ਹੈ ਮੈਂ ਤੁਹਾਨੂੰ ਦੱਸ ਰਿਹਾ ਜੀ ਉਹ ਵੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਨੇ ਕਈਆਂ ਦੇ ਖਿਲਾਫ 4 ਮੁਕਦਮੇ ਦਰਜ ਹੈ ਕਈਆਂ ਦੇ ਖਿਲਾਫ 3 ਮੁਕਦਮੇ ਦਰਜ ਹੈ ਉਹ ਕੱਲੇ-ਕੱਲੇ ਤੇ ਅਸੀਂ ਸਾਰਿਆਂ ਦਾ ਜਿਹੜਾ ਰਿਕਾਰਡ ਹੈਗਾ ਜਿਹਨੇ ਰਿਕਾਰਡ ਉਹ ਸਾਰਾ ਸ਼ਾਨ ਵੀ ਕਰ ਰਹੇ ਸਰ ਜੀ ਦੂਰਤਾ ਦੀ ਹਮਲਾ ਕੀਤਾ ਗਿਆ ਜੀ ਇੱਕ 2 ਦੋਰਤਾ ਸੀ ਗਿਆ ਇਹ ਨਾ ਜੀ ਇਹ ਇਹ ਤੁਹਾਨੂੰ ਮੈਂ ਦੱਸਿਆ ਬਈ ਲੈਂਡ ਡਿਸਪਿਊਟ ਹੈ ਉਹ ਲੈਂਡ ਡਿਸਪੂਟ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੋਟਰ ਤੇ ਉਹ ਫੈਮਿਲੀ ਆਪਣੀਆਂ ਔਰਤਾਂ ਸਮੇਤ ਆਲਰੇਡੀ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਬੇਰਜਿਸ ਚੱਲ ਰਹੀ ਹੈ ਤੇ ਉਹ ਉੱਥੇ ਆਪਣੀ ਉਹ ਫਸਲ ਦੀ ਰਾਖੀ ਵਾਸਤੇ ਕਹਿੰਦੇ ਅਸੀਂ ਬੈਠੇ ਸੀ ਜੋ ਉਹਦੀ ਸਟੇਟਮੈਂਟ ਹੈ ਉਹ ਜਦੋਂ ਆਏ ਤੇ ਉਹਨਾਂ ਨੇ ਔਰਤਾਂ ਦੀ ਵੀ ਮਾਰੀਆਂ ਸਰ ਟੋਟਲ ਕਿੰਨੇ ਜਣੇ ਨਾਮਜਦ ਹੋਏ ਨੇ ਜੀ ਇਸ ਕੇਸ ਦੇ ਵਿੱਚ ਨਾਮਜਦ ਜਿਹੜੇ ਬੰਦੇ ਹੈਗੇ ਅ ਨਾਮਜਦ ਜਿਹੜੇ ਹੈਗੇ ਇਹ ਕਮ ਸੇ ਕਮ ਵੀ 14 ਬੰਦੇ ਬਾਈ ਨੇਮ ਨਾਲ ਜੀ ਮਤਲਬ ਆਇਡੈਂਟੀਫਾਈਡ ਜਿਹੜੇ ਬਾਈ ਨੇਮ ਨੇ 14 ਦੇ ਵਿੱਚੋਂ 11 ਫੜੇ ਗਏ ਜੀ ਚਾਰ ਬੰਦੇ ਅਜੇ ਜਿਹੜੇ ਹੋਰ ਐ ਜਿਹੜੇ ਬਾਈ ਨੇਮ ਨੇ ਉਹ ਅਜੇ ਮਫਰੂਰ ਨੇ ਭੱਜੇ ਹੋਏ ਨੇ ਬਾਕੀ ਜਿਹੜੇ ਅਨਡੈਂਟੀਫਾਈਡ ਬੰਦੇ ਆ ਉਹ ਵੀ ਸਾਰੇ ਭੱਜੇ ਹੋਏ ਆ ਲੇਕਿਨ ਇਹਨਾਂ ਦੀ ਪੁਸ਼ਕਿਸ਼ਤ ਦੇ ਮੁਤਾਬਕ ਜਿਹਦਾ ਜਿਹਦਾ ਕਿਹ ਜੋ ਰੋਲ ਐ ਜਿਵੇਂ ਆ ਕਿਹੜੇ ਕਿਹੜੇ ਬੰਦੇ ਆ ਪੁਲਿਸ ਪਾਰਟੀਆਂ ਸਾਡੀਆਂ ਸਾਰੀਆਂ ਦਸ਼ਾਵਾਂ ਦੇ ਵਿੱਚ ਇਹਨਾਂ ਦੀ ਟਿਕਾਣੀਆਂ ਤੇ ਕਿੱਥੇ ਕਿੱਥੇ ਆ ਉਹ ਹੰਟ ਹੋ ਗਿਆ ਸਰ ਕਿੰਨੇ ਕਿੰਨੇ ਕੋਈ ਫਾਇਰ ਕੀਤਾ ਨੇ ਇਹਨਾਂ ਨੇ ਹਵਾ ਨਹੀਂ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਸਿਰਫ ਇੱਕ ਜਿਹੜਾ ਇਹ ਬਲਜੀਤ ਸਿੰਘ ਹੈ ਇਹਦੇ ਸੱਟਾਂ ਜਿਹੜੀਆਂ ਗਿਆ ਬਾਹਾਂ ਤੇ ਜਾਦਾ ਮੇਜਰ ਗ੍ਰੀਵियस ਸੱਟਾਂ ਨੇ ਤੇ ਬਾਕੀ ਕੰਨ ਤੇ ਔਰ ਵਾਈਟਲ ਆਰਗਨ ਤੇ ਵੀ ਸੱਟਾਂ ਉਹ ਡਾਕਟਰ ਦੀ ਰਿਪੋਰਟ ਹੈ ਜੀ ਜੋ ਡਾਕਟਰ ਦੀ ਰਿਪੋਰਟ ਹੈ ਉਹ ਦੀਆਂ ਜਿਹੜੀਆਂ ਤੁਹਾਨੂੰ ਦੱਸਿਆ ਕਿ ਰਿਪੋਰਟਸ ਨੇ ਐਮ ਐਲ ਆਰ ਉਹ ਅਸੀਂ ਕਲੈਕਟ ਕੀਤੀਆਂ ਉਹਦੇ ਮੁਤਾਬਕ ਹੀ ਇਹਦੇ ਵਿੱਚ ਧਾਰਾ ਗਈ ਲੇਕਿਨ ਕਿਉਂਕਿ ਅਸੀਂ ਸਭ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਜਿਹੜੇ ਬੰਦੇ ਵੀ ਇਹਦੇ ਇਸ ਕਾਰਵਾਈ ਦੇ ਵਿੱਚ ਆਣਗੇ ਵੀ ਜਿਨ੍ਹਾਂ ਨੇ ਇਹ ਘਨੌਣਾ ਹਰਕਤ ਕੀਤੀ ਹੈ ਅਸੀਂ ਜੋ ਕਾਨੂੰਨ ਕਾਇਦੇ ਕਹਿੰਦਾ ਹੈ ਉਹਦੇ ਅਨੁਸਾਰ ਕਾਰਵਾਈ ਕਰ ਰਹੇ ਹਾਂ ਸਰ ਇੱਕ ਰਾਤ ਖੰਨੇ ਚ ਇੱਕ ਫਾਇਲ ਹੋਇਆ ਜੀ ਦੁਕਾਨ ਦਾ ਕੋਲ ਕੋਜੀ ਕਿਤੇ ਉਹ ਉਹ ਉਹਦੇ ਵਿੱਚ ਵੀ ਪੁਲਿਸ ਪਾਰਟੀ ਲੱਗੀ ਹੋਈ ਹੈ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਕ੍ਰਾਈਮ ਨੂੰ ਪ੍ਰिवेंट ਕਰਨ ਦੇ ਪੁਲਿਸ ਆਪਣੇ ਆਪ ਨੇ ਔਨ ਟੋਜ ਹੈ ਪੱਬਾ ਭਾਰ ਹੈ ਬਟ ਜਿਹੜਾ ਕ੍ਰਾਈਮ ਹੋ ਜਾਂਦਾ ਅਸੀਂ ਉਹਨੂੰ ਡਿਟੈਕਟ ਕਰਦੇ ਆਂ। ਔਰ ਡਿਟੈਕਟ ਕਰਕੇ ਹਟਾਂਗੇ ਐ ਨਹੀਂ। ਥੈਂਕ ਯੂ ਸਰ। ਹਾਂਜੀ। ਥੈਂਕ ਯੂ। ਫਾਈਟ ਕਰਕੇ ਅਸੀਂ ਉਹ ਬੰਦੇ ਵੀ ਦੇਸ਼ ਕਰਾਗੇ। ਸਰ ਕਿਹਨਾ ਪੁਆਇੰਟ ਤੇ ਆਪਾਂ ਵਰਕ ਕਰਾਂਗੇ ਜੀ ਇਸ ਪੁਆਇੰਟ ਦੇ ਵਿੱਚ? ਇਸ ਮੈਟਰ ਦੇ ਬੇਸ 'ਤੇ। ਅਸੀਂ ਹਰ ਮੈਟਰ ਤੇ ਜੀ ਅਸੀਂ ਜਿਹੜੇ ਬੰਦੇ ਦੇਸ਼ ਦੇ ਖਿਲਾਫ ਨੇ ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ